America ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ America ਦੇ ਵਿੱਚ ਇੱਕ ਗੁਜਰਾਤੀ ਨੌਜਵਾਨ ਦੇ ਨਾਲ ਭਾਣਾ ਵਾਪਰਿਆ ਹੈ। ਉਹ ਬਾਈਕ ਚਲਾ ਰਿਹਾ ਸੀ ਤੇ ਉਹ ਪਹਾੜੀ ਇਲਾਕੇ ਦੇ ਵਿੱਚ ਸੀ ਤੇ ਉਸ ਦੀ ਬਾਈਕ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਉਹ ਉਸ ਨੂੰ ਕੰਟਰੋਲ ਨਹੀਂ ਕਰ ਸਕਿਆ। ਉਹ ਆਪਣਾ ਕੰਟਰੋਲ ਗਵਾ ਬੈਠਾ ਤੇ ਜਿਸ ਕਾਰਨ ਉਹ ਰੱਬ ਨੂੰ ਪਿਆਰਾ ਹੋ ਗਿਆ। ਉਸ ਗੁਜਰਾਤੀ ਨੌਜਵਾਨ ਦਾ ਨਾਮ ਪਟੇਲ ਦੱਸਿਆ ਜਾ ਰਿਹਾ ਹੈ ਅਤੇ ਉਸ ਦੀ ਉਮਰ ਉਨਤਾਲੀ ਸਾਲ ਦੀ ਸੀ। America ਦੇ ਸੂਬੇ ਐਰੀਜ਼ੋਨਾ ਤੋਂ ਦੁਖਦਾਇਕ ਖਬਰ ਸਾਹਮਣੇ ਆਈ ਹੈ। ਬੀਤੇ ਦਿਨ ਵਾਪਰੇ ਇੱਕ ਸੜਕ ਹਾਦਸੇ ਦੇ ਵਿੱਚ ਮਾਰੀਚੀ ਪਟੇਲ ਨਾਂ ਦਾ ਗੁਜਰਾਤੀ ਨੌਜਵਾਨ ਦੁਨੀਆ ਨੂੰ ਅਲਵਿਦਾ ਆਖ ਗਿਆ। ਮਾਰੀਚੀ ਪਟੇਲ ਦੀ ਉਮਰ ਉਨਤਾਲੀ ਸਾਲ ਦੀ ਸੀ ਅਤੇ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਮਾਊਂਟ ਲੈਮਨ ਹਾਈਵੇ ਤੇ ਆਪਣੀ ਬਾਈਕ ਤੇ ਸਵਾਰ ਸੀ, ਜਦੋਂ ਉਹ ਆਪਣੀ ਬਾਈਕ ਤੋਂ ਕੰਟਰੋਲ ਗੁਆ ਬੈਠਾ। ਜਦੋਂ ਤੱਕ ਮੈਡੀਕਲ ਟੀਮ ਹਾਦਸੇ ਵਾਲੀ ਥਾਂ ਤੇ ਪਹੁੰਚੀ, ਪੁਲਿਸ ਨੇ ਪਟੇਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹਸਪਤਾਲ ਲਿਜਾਂਦੇ ਸਮੇਂ ਉਸਨੇ ਆਖਰੀ ਸਾਹ ਲਿਆ। ਹਾਦਸੇ ਦੀ ਜਾਂਚ ਤੋਂ ਪਤਾ ਲੱਗਾ ਕਿ ਮਾਲਚੀ ਪਟੇਲ, ਜੋ ਕਿ ਜਨਰਲ ਹਿਚਕੌਕ ਹਾਈਵੇ ਤੇ ਦੱਖਣ ਵੱਲ ਨੂੰ ਜਾ ਰਿਹਾ ਸੀ, ਆਪਣੀ ਬਾਈਕ ਨੂੰ ਤੇਜ਼ ਰਫ਼ਤਾਰ ਨਾਲ ਚਲਾ ਰਿਹਾ ਸੀ, ਜਿਸ ਕਾਰਨ ਉਸ ਦੀ ਬਾਈਕ ਫਿਸਲ ਗਈ ਅਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਇਹ ਹਾਈਵੇ ਇੱਕ ਪਹਾੜੀ ਖੇਤਰ ਦੇ ਵਿੱਚ ਸਥਿਤ ਹੈ, ਜਿੱਥੇ ਕਈ ਖਤਰਨਾਕ ਮੋੜ ਹਨ ਅਤੇ ਇੱਥੇ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣਾ ਬਹੁਤ ਹੀ ਜੋਖਮ ਭਰਿਆ ਦੱਸਿਆ ਜਾਂਦਾ ਹੈ ਅਤੇ ਜੇਕਰ ਥੋੜੀ ਜਿਹੀ ਵੀ ਗਲਤੀ ਹੋ ਜਾਵੇ ਤਾਂ ਵਾਹਨ ਡੂੰਘੀ ਖਾਈ ਦੇ ਵਿੱਚ ਡਿੱਗ ਸਕਦਾ ਹੈ। ਹਾਦਸੇ ਦੇ ਸਮੇਂ ਪਟੇਲ ਦੀ ਬਾਈਕ ਦੀ ਰਫ਼ਤਾਰ ਕਿੰਨੀ ਸੀ ਅਤੇ ਉਸ ਦੀ ਬਾਈਕ ਕਿਸ ਹਾਲਤ ਵਿੱਚ ਫਿਸਲ ਗਈ, ਇਸ ਬਾਰੇ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਖੁਲਾਸਾ ਨਹੀਂ ਕੀਤਾ ਗਿਆ ਹੈ। ਮ੍ਰਿਤਕ ਪਟੇਲ ਦਾ ਜਨਮ ਉੱਨੀ ਸੌ ਪਚਾਸੀ ਦੇ ਵਿੱਚ ਚਰੋਤਰ ਆਨੰਦ ਵਿੱਚ ਹੋਇਆ ਸੀ ਅਤੇ ਉਸ ਦਾ ਪਾਲਣ ਪੋਸ਼ਣ ਨਿਊ ਜਰਸੀ ਦੇ ਕ੍ਰਿਸਕਲ ਟਾਊਨ ਵਿੱਚ ਹੋਇਆ ਸੀ। ਮ੍ਰਿਤਕ ਮਾਰਸੀ ਪਟੇਲ ਨੇ ਟਕਸਨ ਐਰੀਜ਼ੋਨਾ ਵਿੱਚ ਸਟਾਕਟਨ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਸੀ ਅਤੇ ਬੈਨਰ ਯੂਨੀਵਰਸਿਟੀ ਮੈਡੀਕਲ ਸੈਂਟਰ ਵਿੱਚ ਉਸਨੇ ਨੌਕਰੀ ਕੀਤੀ ਸੀ। ਐਰੀਜ਼ੋਨਾ ਵਿੱਚ ਪਰਿਵਾਰ ਨਾਲ ਰਹਿਣ ਵਾਲੇ ਪਟੇਲ ਆਪਣੇ ਪਿੱਛੇ ਆਪਣੀ ਪਤਨੀ, ਦੋ ਧੀਆਂ, ਮਾਂ ਅਤੇ ਭੈਣ ਨੂੰ ਛੱਡ ਗਏ ਹਨ। ਮਾਰਸੀ ਪਟੇਲ ਦਾ ਅੰਤਿਮ ਸੰਸਕਾਰ ਨਿਊ ਜਰਸੀ ਦੇ ਵਿੱਚ ਕੀਤਾ ਜਾਵੇਗਾ। Bureau report, Hamdard T V.